ਤੇ ਜਿਹੜੀ ਇਹਨਾਂ ਦੀ ਮਤਲਬ ਮੁੰਡੇ ਦੀ ਮਾਂ ਏ ਗਾ, ਉਹ ਵੇਚਦੀ ਵੀ ਸੀਗੀ ਡਰੱਗਸ ਤੇ ਉਹ ਖੁਦ ਵੀ ਇੰਜੈਕਸ਼ਨ ਲਾਉਂਦੀ ਸੀਗੀ। ਅਖੀਰ ਨੂੰ ਸਾਨੂੰ ਹੁਣ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਆਪਣਾ ਬੱਚਾ ਵੀ ਇਦਾਂ ਕਰਕੇ ਵੇਚ ਦਿੱਤਾ ਵਾ, ਤਾਂ ਅਸੀਂ ਇੱਥੇ ਵਾਪਸ ਆਏ, ਇੱਥੇ ਪੁੱਛਿਆ ਇਹਨਾਂ ਨੂੰ ਵੀ ਹਾਂਜੀ ਬੱਚਾ ਕਿੱਥੇ ਆ, ਤੇ ਪਹਿਲਾਂ ਤਾਂ ਕੁਝ ਨਹੀਂ ਦੱਸਿਆ ਕੁੜੀ ਨੇ, ਬਾਅਦ ਵਿੱਚ ਫਿਰ ਦੱਸਿਆ, ਕਹਿੰਦੀ ਵੀ ਇਦਾਂ ਕਰਕੇ ਵੀ ਮੈਂ ਆਪਣਾ ਬੱਚਾ ਨਸ਼ੇ ਦੀ ਹਾਲਤ ਦੇ ਵਿੱਚ ਵੀ ਮੈਂ ਮਤਲਬ ਵੇਚ ਦਿੱਤਾ। ਫਿਰ ਮੈਨੂੰ ਉਹ ਪੁਜਾਰੀ ਨੇ ਇਹਨਾਂ ਨੂੰ ਇਹ ਸਲਾਹ ਦਿੱਤੀ, ਕਹਿੰਦੇ ਵੀ ਤੁਹਾਡਾ ਬੱਚਾ ਹੈ ਜਿਹੜਾ ਨਾ, ਉਹ ਸਿਰਫ ਦੋ ਦਿਨ ਦਾ ਮਹਿਮਾਨ ਹੈ, ਕਿ ਇਹਦੇ ਪਿੱਛੇ ਨਾ ਕੋਈ ਵੱਡੇ ਟੁੱਕੇ ਆਦਮੀ ਲੱਗਿਆ ਹੋਇਆ, ਉਹਦੀ ਆਤਮਾ ਫਿਰਦੀ ਪਈ ਹੈ, ਕਿ ਇਹ ਤੁਹਾਡੇ ਕੋਲ ਬਚਣਾ ਨਹੀਂ ਹੈਗਾ ਗਾ, ਵੀ ਇਹਨੂੰ ਤੁਸੀਂ ਨਾ ਕਿਸੇ ਹੋਰ ਦੀ ਗੋਦ 'ਚ ਪਾ ਦੋਗੇ ਤਾਂ ਵਧੀਆ ਰਹੂਗਾ, ਇਹਦੀ ਉਮਰ ਵੱਧ ਜੂਗੀ, ਬਚ ਜੂਗਾ ਇਹ। ਫਿਰ ਉਹਨਾਂ ਨੇ ਇਹਨਾਂ ਨੂੰ ਲੱਖ ਰੁਪਈਆ ਪਹਿਲਾਂ ਦਿੱਤਾ, ਅੱਸੀ ਹਜ਼ਾਰ ਪਤਾ ਨਹੀਂ ਬਾਅਦ ਵਿੱਚ ਦਿੱਤਾ ਵਾ। ਤਾਂ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਬੱਚਾ ਸਾਨੂੰ ਵਾਪਸ ਦਿੱਤਾ ਜਾਵੇ, ਸਾਨੂੰ ਅਸੀਂ ਬੱਚਾ ਖੁਦ ਜ਼ਿੰਮੇਵਾਰੀ ਚੱਕਾਂਗੇ ਤੇ ਅਸੀਂ ਬੱਚਾ ਪਾਲਾਂਗੇ।
ਅੱਛਾ।
ਤੇ ਜਿਹੜੇ
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਪਿਛਲੇ ਦੋ ਦਿਨਾਂ ਤੋਂ ਇੱਕ ਬੱਚੇ ਨੂੰ ਵੇਚਣ ਦਾ ਮਸਲਾ ਜਿਹੜਾ ਮਾਨਸਾ ਦੇ ਵਿੱਚ ਚਰਚਾ ਦਾ ਬ- ਵਿਸ਼ਾ ਬਣਿਆ ਹੋਇਆ ਹੈ ਕਿ ਨਸ਼ੇ ਦੀ ਲਤ ਦੇ ਚੱਲਦੇ ਇੱਕ ਬੱਚੇ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਕੀ ਕਾਰਵਾਈ ਕਰਦੀ ਹੈ? ਪੁਲਿਸ ਵੱਲੋਂ ਇੱਕ ਐਫ ਆਈ ਆਰ ਲੌਂਚ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਬੱਚਾ ਦੇਣ ਵਾਲੇ ਤੇ ਬੱਚਾ ਲੈਣ ਵਾਲੇ ਚਾਰਾਂ ਦੇ ਉੱਪਰ ਜਿਹੜਾ ਹੈ ਉਹ ਪਰਚਾ ਦਰਜ ਕੀਤਾ ਜਾਂਦਾ ਇੱਕ ਸੌ ਤਰਤਾਲੀ ਬੀ ਐਨ ਐਸ ਧਾਰਾ ਦੇ ਤਹਿਤ। ਤੇ ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੇ ਬਿਆਨਾਂ ਦੇ ਉੱਪਰ, ਰਿਤੂ ਵਰਮਾ ਦੇ ਬਿਆਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ, ਉਹਨਾਂ ਤੋਂ ਜਾਣਦੇ ਹਾਂ ਕੀ ਹੈ ਕੀ ਸਾਰਾ ਮਸਲਾ ਰਿਤੂ ਇਹ?
ਸਰ ਮਸਲਾ ਇਹੀ ਹੈ ਕਿ ਮਤਲਬ ਜੋ ਇਹ ਬੱਚੇ ਨੇ ਦੋਨੋਂ ਜਣੇ, ਇਹ ਪਹਿਲਾਂ ਤੋਂ ਡਰੱਗਸ ਦਾ ਕਰਦੇ ਪਏ ਸੀਗੇ ਕਾਰੋਬਾਰ ਆਪਣਾ ਹੀ, ਤੇ ਜਿਹੜੀ ਇਹਨਾਂ ਦੀ ਮਤਲਬ ਮੁੰਡੇ ਦੀ ਮਾਂ ਏ ਗਾ, ਉਹ ਵੇਚਦੀ ਵੀ ਸੀਗੀ ਡਰੱਗਸ ਤੇ ਉਹ ਖੁਦ ਵੀ ਇੰਜੈਕਸ਼ਨ ਲਾਉਂਦੀ ਸੀਗੀ, ਤੇ ਉਹਨਾਂ ਨੇ ਆਪਣੇ ਬੇਟੇ ਨੂੰ ਵੀ ਇੰਜੈਕਸ਼ਨ ਲਾਉਣ ਲਾ ਦਿੱਤਾ।
ਹੂੰ। ਅੱਛਾ।
ਤੇ ਜਿਹੜੀ ਸਾਡੀ ਕੁੜੀ ਸੀਗੀ, ਉਹ ਇੰਸਟਾਗ੍ਰਾਮ ਤੇ ਪਹਿਲਾਂ ਇਹ ਮੁੰਡੇ ਨਾਲ ਗੱਲਬਾਤ ਹੋਈ ਸੀਗੀ ਉਹਦੀ।
ਹੂੰ। ਹੂੰ।
ਚਲੋ ਉਹ ਕਹਿੰਦੇ ਵੀ ਅਸੀਂ ਵਿਆਹ ਵੀ ਕਰਾਉਣਾ ਹੈ, ਉੱਥੋਂ ਮਤਲਬ ਉਹਨੂੰ ਬਹਿਲਾ ਫੁਸਲਾ ਕੇ ਮੁੰਡਾ ਇੱਥੇ ਲੈ ਆਇਆ, ਤੇ ਲਿਆ ਕੇ ਦੋ ਕੁ ਮਹੀਨੇ ਤਾਂ ਵਧੀਆ ਰਹੇ, ਚਲੋ ਘਰਦਿਆਂ ਨੂੰ ਵੀ ਪਰਿਵਾਰ ਵਧੀਆ ਲੱਗਿਆ ਇਹਨਾਂ ਦਾ ਵੀ ਠੀਕ ਠਾਕ ਹੈ, ਅਸੀਂ ਵੀ ਸਹਿਮਤੀ ਹੋ ਗਏ ਵੀ ਚਲੋ ਜਿੱਦਾਂ ਵੀ ਹੈਗਾ ਠੀਕ ਹੀ ਹੈ।
ਹੂੰ।
ਫਿਰ ਉਸ ਤੋਂ ਬਾਅਦ ਸਾਨੂੰ ਹੌਲੀ ਹੌਲੀ ਪਤਾ ਲੱਗਾ ਵੀ ਇਹ ਤਾਂ ਡਰੱਗਸ ਦੀ ਆਦਤ ਦੇ ਆਦੀ ਬਣ ਚੁੱਕੇ ਨੇ, ਬੇਬੀ ਹੋਣ ਵਾਲਾ ਫਿਰ ਵੀ ਨਹੀਂ ਹਟਦੇ ਹੈਗੇ, ਮਤਲਬ ਇੱਦਾਂ ਦਾ।
ਹੂੰ।
ਫਿਰ ਅਸੀਂ ਇਹਨਾਂ ਨੂੰ ਮਤਲਬ ਕੋਸ਼ਿਸ਼ ਕੀਤੀ ਕੁੜੀ ਨੂੰ ਇਹ ਕਹਿਣ ਦੀ ਵੀ ਤੂੰ ਵਾਪਸ ਆ ਜਾ ਸਾਡੇ ਕੋਲ, ਅਸੀਂ ਤੇਰੀ ਮਤਲਬ ਕੇਅਰ ਕਰਾਂਗੇ, ਤੇਰਾ ਨਸ਼ਾ ਵੀ ਛੁਡਾਵਾਂਗੇ, ਅਸੀਂ ਉਹਨੂੰ ਵੀ ਕਹਾਂਗੇ ਵੀ ਹਾਂ ਤੂੰ ਸੈਂਟਰ ਦੇ ਵਿੱਚ ਜਾ। ਪਰ ਇਹਨਾਂ ਨੇ ਸਾਨੂੰ ਕੋਈ ਬਾਈਤਾ ਹੀ ਨਹੀਂ ਦਿੱਤੀ ਹੈਗੀ ਗੀ, ਫੋਨ ਮੈਸੇਜ ਕੁਛ ਵੀ ਨਹੀਂ ਸੀ ਕਰਦੇ ਹੁੰਦੇ ਗੇ। ਅਖੀਰ ਨੂੰ ਸਾਨੂੰ ਹੁਣ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਆਪਣਾ ਬੱਚਾ ਵੀ ਇੱਦਾਂ ਕਰਕੇ ਵੇਚ ਦਿੱਤਾ ਵਾ, ਤਾਂ ਅਸੀਂ ਇੱਥੇ ਵਾਪਸ ਆਏ, ਇੱਥੇ ਪੁੱਛਿਆ ਇਹਨਾਂ ਨੂੰ ਵੀ ਹਾਂਜੀ ਬੱਚਾ ਕਿੱਥੇ ਆ, ਤੇ ਪਹਿਲਾਂ ਤਾਂ ਕੁਛ ਨਹੀਂ ਦੱਸਿਆ ਕੁੜੀ ਨੇ, ਬਾਅਦ ਵਿੱਚ ਫਿਰ ਦੱਸਿਆ, ਕਹਿੰਦੀ ਵੀ ਇੱਦਾਂ ਕਰਕੇ ਵੀ ਮੈਂ ਆਪਣਾ ਬੱਚਾ ਨਸ਼ੇ ਦੀ ਹਾਲਤ ਦੇ ਵਿੱਚ ਵੀ ਮੈਂ ਮਤਲਬ ਵੇਚ ਦਿੱਤਾ। ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਵੀ ਕਿਉਂ, ਕਿੱਦਾਂ, ਮਤਲਬ ਕੀ ਇਹੋ ਜਿਹਾ ਕੀਤਾ ਤੂੰ? ਇਹ ਕਹਿੰਦੀ ਵੀ ਅਸੀਂ ਨਾ ਬੁਢਲਾਡੇ ਪਿੰਡ ਤੋਂ ਕਿਸੇ ਤੋਂ ਡਰੱਗਸ ਲੈਣ ਜਾਂਦੇ ਹੁੰਦੇ ਸੀਗੇ, ਤੇ ਉਹਨਾਂ ਮਤਲਬ ਕਿ ਉਹਨਾਂ ਨੇ ਸਾਡੇ ਕੋਲੇ ਬੱਚਾ ਦੇਖਿਆ, ਜਦੋਂ ਉਹਨਾਂ ਨੇ ਸਾਨੂੰ ਪੁੱਛਿਆ ਕਿ ਇਹ ਬੱਚਾ ਤੁਹਾਡਾ ਹੈ, ਤਾਂ ਕਹਿੰਦੇ ਕਿ ਹਾਂਜੀ ਬੱਚਾ ਸਾਡਾ ਹੈ।
ਅੱਛਾ।
ਫਿਰ ਇੱਕ ਦਿਨ ਕਹਿੰਦੇ ਬੱਚਾ ਬਿਮਾਰ ਸੀਗਾ, ਅਸੀਂ ਉੱਥੇ ਕੋਈ ਮੰਦਿਰ ਹੈ ਕਾਲੀ ਮਾਤਾ ਦਾ, ਉੱਥੇ ਕੋਈ ਪੁਜਾਰੀ ਬੈਠਾ ਹੈ, ਤੇ ਉਹ ਤੋਂ ਇਹ ਥੌਲਾ ਪਵਾਉਣ ਗਏ ਸੀ ਬੱਚੇ ਦੇ।
ਹੂੰ ਅੱਛਾ।
ਉਹ ਪੁਜਾਰੀ ਨੇ ਇਹਨਾਂ ਨੂੰ ਇਹ ਸਲਾਹ ਦਿੱਤੀ, ਕਹਿੰਦੇ ਵੀ ਤੁਹਾਡਾ ਬੱਚਾ ਹੈ ਜਿਹੜਾ ਨਾ ਉਹ ਸਿਰਫ ਦੋ ਦਿਨ ਦਾ ਮਹਿਮਾਨ ਹੈ, ਕਿ ਇਹਦੇ ਪਿੱਛੇ ਨਾ ਕੋਈ ਵੱਡੇ ਟੁੱਕੇ ਆਦਮੀ ਲੱਗਿਆ ਹੋਇਆ, ਉਹਦੀ ਆਤਮਾ ਫਿਰਦੀ ਪਈ ਹੈ, ਕਿ ਇਹ ਤੁਹਾਡੇ ਕੋਲ ਬਚਣਾ ਨਹੀਂ ਹੈਗਾ ਗਾ, ਵੀ ਇਹਨੂੰ ਤੁਸੀਂ ਨਾ ਕਿਸੇ ਹੋਰ ਦੀ ਗੋਦ 'ਚ ਪਾ ਦੋਗੇ ਤਾਂ ਵਧੀਆ ਰਹੂਗਾ, ਇਹਦੀ ਉਮਰ ਵੱਧ ਜੂਗੀ, ਬਚ ਜੂਗਾ ਇਹ। ਇਸੇ ਕਾਰਨ ਫਿਰ ਇਹ ਦੁਬਾਰਾ ਉਹਨਾਂ ਕੋਲ ਹੀ ਗਏ ਜਿਨ੍ਹਾਂ ਤੋਂ ਇਹ ਨਸ਼ਾ ਖਰੀਦਦੇ ਸੀ ਬੁਢਲਾਡੇ ਤੋਂ।
ਹੂੰ
ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਨਸ਼ਾ ਵੀ ਦਿੱਤਾ ਉਸ ਟਾਈਮ, ਇਹਨਾਂ ਨੂੰ ਇੰਜੈਕਸ਼ਨ ਵੀ ਲਵਾਏ, ਤੇ ਫਿਰ ਉਹਨਾਂ ਨੇ ਗੱਲਬਾਤ ਕੀਤੀ ਵੀ ਬੱਚਾ ਸਾਨੂੰ ਦੇ ਦਿਓ, ਤੁਹਾਡਾ ਬੱਚਾ ਵੀ ਬਚ ਜਾਊਗਾ, ਅਸੀਂ ਤੁਹਾਨੂੰ ਪੈਸੇ ਵੀ ਦੇਵਾਂਗੇ।
ਹੂੰ
ਤੇ ਇਹਨਾਂ ਨੇ ਉਹੀ ਨਸ਼ੇ ਦੇ ਕਾ ਦੇ ਵਿੱਚ ਆਪਣੇ ਬੱਚੇ ਨੂੰ ਕਚਹਿਰੀਆਂ ਪਤਾ ਨਹੀਂ ਕਿੱਥੇ ਕਿਸੇ ਕੋਲ ਜਾ ਕੇ ਇਹਨਾਂ ਨੇ ਉੱਥੇ ਕਾਗਜ਼ 'ਤੇ ਸਾਈਨ ਕਰਵਾਤੇ ਕਿ ਬੱਚਾ ਉਹਨਾਂ ਨੂੰ ਦੇ ਦਿੱਤਾ।
ਹੂੰ
ਫਿਰ ਉਹਨਾਂ ਨੇ ਇਹਨਾਂ ਨੂੰ ਲੱਖ ਰੁਪਈਆ ਪਹਿਲਾਂ ਦਿੱਤਾ, ਅੱਸੀ ਹਜ਼ਾਰ ਪਤਾ ਨਹੀਂ ਬਾਅਦ ਵਿੱਚ ਦਿੱਤਾ ਵਾ। ਇੱਦਾਂ ਇਹਨਾਂ ਦਾ ਮਾਮਲਾ ਮਤਲਬ ਕਿ ਸਾਨੂੰ ਪਤਾ ਲੱਗਿਆ। ਅਸੀਂ ਫਿਰ ਜਾ ਕੇ ਰਿਪੋਰਟ ਵੀ ਕਰਵਾਈ ਥਾਣੇ 'ਚ ਵੀ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ ਵਾ। ਚਲੋ ਪਹਿਲਾਂ ਤਾਂ ਮਤਲਬ ਥੋੜ੍ਹੀ ਜਿਹੀ ਸਾਡੀ ਸੁਣੀ ਨਹੀਂ ਸੀ ਗਈ, ਕਹਿੰਦੇ ਵੀ ਇਹ ਕੋਰਟ ਦਾ ਮਾਮਲਾ ਹੈ, ਕੋਰਟ ਦੇ ਵਿੱਚ ਜਾ ਕੇ ਹੋਊਗਾ, ਵੀ ਤੁਹਾਨੂੰ ਕੇਸ ਲੜਨਾ ਪੈਣਾ ਹੈ। ਪਰ ਹੁਣ ਸਾਨੂੰ ਖੁਸ਼ੀ ਹੈ ਵੀ ਸਾਡੀ ਪੁਲਿਸ ਸਾਡਾ ਸਾਥ ਦੇ ਰਹੀ ਆ।
ਅੱਛਾ, ਇਹ ਇਹ ਜਿਹੜੀ ਐਫ ਆਈ ਆਰ ਲੌਜ ਹੋਈ ਹੈ, ਦੋਨਾਂ ਧਿਰਾਂ ਦੀ ਪਰਚਾ ਹੋ ਗਿਆ, ਲੈਣ ਵਾਲੇ ਤੇ ਵੀ ਵੇਚਣ ਵਾਲੇ ਤੇ ਵੀ, ਤੇ ਕੀ ਲੱਗਦਾ ਵੀ ਇਸ ਤੋਂ ਸੰਤੁਸ਼ਟ ਹੋ ਤੁਸੀਂ ਵੀ ਸਹੀ ਹੋਇਆ ਇਹ?
ਹਾਂਜੀ। ਹਾਂਜੀ। ਸਰ ਮੇਰੇ ਲਈ ਤਾਂ ਇਹ ਵੀ ਸਹੀ ਆ, ਮਤਲਬ ਵੀ ਦੋਹਾਂ ਪਰਿਵਾਰਾਂ 'ਚੋਂ ਸਬਕ ਮਿਲ ਜੂਗਾ ਵੀ ਕੋਈ ਬੱਚਾ ਵੇਚਣਾ ਵੀ ਗੁਨਾਹ ਹੈ ਤੇ ਬੱਚਾ ਖਰੀਦਣਾ ਵੀ ਗੁਨਾਹ ਹੈ, ਉਹ ਕੋਈ ਖਿਡੌਣਾ ਤਾਂ ਹੈ ਨਹੀਂ ਗਾ ਜੀ।
ਹੂੰ ਹੂੰ
ਅਸੀਂ ਕਹਿੰਦੇ ਹਾਂ ਵੀ ਚਲੋ ਸਾਡੇ ਪਰਿਵਾਰ ਦੇ ਜਿਹੜੇ ਬੱਚੇ ਨੇ ਇਹਨਾਂ ਨੂੰ ਵੀ ਥੋੜ੍ਹੀ ਜਿਹੀ ਸੁਧਰਨ ਦੀ ਹਾਲਤ ਮਹਿਸੂਸ ਹੋਊਗੀ ਵੀ ਅਸੀਂ ਹਟੀਏ।
ਹੂੰ ਅੱਛਾ, ਅ, ਜੇ ਆਪਾਂ ਗੱਲ ਕਰੀਏ ਵੀ ਲੱਗਦਾ ਨਹੀਂ ਵੀ ਤੁਹਾਡੀ ਭੈਣ ਨੇ ਜਾਂ ਤੁ- ਤੁਹਾਡੇ ਜੀਜੇ ਨੇ ਇੱਕ ਬਾਬੇ ਦੇ ਮਗਰ ਲੱਗ ਕੇ ਆਪਣੇ ਬੱਚੇ ਨੂੰ ਦੇਤਾ?
ਹਾਂਜੀ, ਸਾਨੂੰ ਇਸ ਗੱਲ ਦਾ ਦੁੱਖ ਹੈਗਾ ਜੀ ਕਿ ਉਹਨਾਂ ਨੇ ਉਸ ਬਾਬੇ ਦੀ ਮਤਲਬ ਪੁੱਛਿਆ ਉਹਨਾਂ ਨੂੰ, ਉਹਨੇ ਕਿਹਾ ਜੋ ਤੁਸੀਂ ਮੰਨ ਲਿਆ।
ਹੂੰ ਹੂੰ
ਅਸੀਂ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਵਾਰੀ ਤੁਸੀਂ ਸਾਡੀ ਫੈਮਿਲੀ ਬੈਠੀ ਪੂਰੀ, ਤੁਸੀਂ ਸਾਤੋਂ ਸਲਾਹ ਲੈਂਦੇ।
ਹੂੰ
ਅਸੀਂ ਕਿਹਾ ਤੁਸੀਂ ਬੱਚਾ ਸਾਨੂੰ ਦੇ ਜੋ, ਅਸੀਂ ਪਾਲ ਲੈਂਦੇ, ਸਾਡੇ ਕੋਲ ਬਚ ਜਾਂਦਾ ਜੇ ਤੁਹਾਡੇ ਕੋਲ ਕੋਈ ਖਤਰਾ ਸੀਗਾ।
ਹੂੰ
ਪਤਾ ਨਹੀਂ ਉਹਨਾਂ ਨੇ ਕੁਛ ਦੱਸਿਆ ਹੀ ਨਹੀਂ ਹੈਗਾ, ਕਹਿੰਦੇ ਕਿ ਨਹੀਂ ਉਹ ਬਾਬਾ ਜੀ ਇੱਦਾਂ ਕਹਿੰਦੇ ਪਏ ਨੇ ਕਿ ਦੋ ਦਿਨ ਦਾ ਮਹਿਮਾਨ ਹੈ, ਅਸੀਂ ਬਸ ਨਸ਼ੇ ਕਾਰਨ ਇੱਦਾਂ ਕਰਕੇ ਬੱਚਾ ਉਹਨਾਂ ਨੂੰ ਦੇ ਦਿੱਤਾ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਲਹਾਲ ਦੀ ਘੜੀ?
ਸਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਬੱਚਾ ਸਾਨੂੰ ਵਾਪਸ ਦਿੱਤਾ ਜਾਵੇ, ਸਾਨੂੰ ਅਸੀਂ ਬੱਚਾ ਖੁਦ ਜ਼ਿੰਮੇਵਾਰੀ ਚੱਕਾਂਗੇ ਅਤੇ ਅਸੀਂ ਬੱਚਾ ਪਾਲਾਂਗੇ।
ਅ- ਅੱਛਾ।
ਅਤੇ ਜਿਹੜੇ ਸਾਡੇ ਬੱਚੇ ਨੇ ਚਲੋ ਉਹਨਾਂ ਨੂੰ ਜੋ ਵੀ ਹੁਣ ਮਤਲਬ ਕੀਤਾ ਵਾ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਸਜ਼ਾ ਜਿੰਨੇ ਵੀ ਹੈਗੀ ਆ, ਉਹਨਾਂ ਨੂੰ ਥੋੜ੍ਹੀ ਜਿਹੀ ਅਕਲ ਆ ਜਾਊਗੀ ਵੀ ਇਹ ਅਸੀਂ ਗੁਨਾਹ ਕੀਤਾ ਵਾ, ਗਲਤੀ ਕੀਤੀ ਆ, ਅੱਗੇ ਤੋਂ ਕੋਈ ਇੱਦਾਂ ਦਾ ਕਾਰਨਾਮਾ ਨਹੀਂ ਹੋਣਾ ਹੋਊਗਾ ਮਤਲਬ ਦੁਨੀਆ 'ਚ।
ਹੂੰ
ਇਹਨਾਂ ਨੂੰ ਦੇਖ ਕੇ ਸਾਨੂੰ ਵੀ ਇਹੀ ਆ ਆਪਣੇ ਵੀ ਬੱਚੇ ਵੀ ਸੁਧਰ ਜਾਣ।
ਵੀ ਲੋਕ ਸਬਕ ਲੈ ਲੈਣਗੇ, ਵੀ ਵੇਚਣ ਵਾਲੇ ਵੀ ਡਰਨਗੇ ਤੇ ਲੈਣ ਵਾਲੇ ਵੀ ਡਰਨਗੇ ਖਰੀਦਣ।
ਹਾਂਜੀ, ਲੋਕਾਂ ਨੂੰ ਸਬਕ ਮਿਲੂਗਾ, ਆਪਣੇ ਬੱਚੇ ਨੂੰ ਮਤਲਬ ਵੇਚਣ ਤੋਂ ਵੀ ਅਗਲਾ ਡਰੂਗਾ ਅਤੇ ਗਾਹਾਂ ਲੈਣ ਤੋਂ ਵੀ ਅਗਲਾ ਡਰੂਗਾ। ਇਹੀ ਸਾਨੂੰ ਤਾਂ ਵੀ ਸਾਡੇ ਬੱਚੇ ਇਹ ਵੀ ਸੁਧਰ ਜਾਣ ਅਤੇ ਸਾਨੂੰ ਉਹ ਸਾਡਾ ਬੱਚਾ ਜੋ ਮਤਲਬ ਗਿਆ ਉਹ ਵੀ ਸਾਡਾ ਵਾਪਸ ਮਿਲ ਜਾਵੇ ਸਾਨੂੰ।
ਅ, ਸਾਡੇ ਨਾਲ ਪਰ- ਅ, ਸਰਪੰਚ ਪ੍ਰਤੀਨਿਧ ਨੇ ਪਿੰਡ ਦੇ। ਕਿਵੇਂ ਦੇਖਦੇ ਹੋ ਇਹ ਸਾਰਾ ਮਾਮਲਾ ਕਿਵੇਂ ਬਦਲ ਜਾਂਦਾ ਹੈ? ਕਿਤੇ ਅ, ਜਿਹੜਾ ਉਹਨਾਂ ਅ, ਪਰਿਵਾਰ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਅਸੀਂ ਚਿੱਟੇ ਦੀ ਤੋੜ ਦੇ ਕਾਰਨ ਇਹ ਵੇਚਤਾ ਹਨਾ, ਤੇ ਅ, ਜਿਹੜੀ ਪੁਲਿਸ ਕਹਿੰਦੇ ਵੀ ਆਰਥਿਕ ਤੰਗੀ ਸੀਗੀ, ਉਹਦੇ ਕਾਰਨ ਇਹਨਾਂ ਨੇ ਜਿਹੜਾ ਇਹ ਸੌਦਾ ਕੀਤਾ। ਕੀ ਹੈਗਾ ਸਾਰਾ ਮਾਮਲਾ?
ਇਹ ਜੀ ਜਦੋਂ ਅਸੀਂ ਸਰਪੰਚ ਬਣਿਆਗੇ, ਉਦੋਂ ਆਪਣੇ ਐਸਐਚਓ ਸਾਹਿਬ ਬਲਦੇਵ ਸਿੰਘ ਜੀ ਨੇ, ਉਹਨਾਂ ਨੇ ਬਹੁਤ ਮਦਦ ਕਰੀ ਨਸ਼ਾ ਛਡਾਉਣ 'ਚ।
ਹੂੰ
ਇਹਨਾਂ ਨੂੰ ਲੈ ਕੇ ਵੀ ਗਏ ਆਪਣੀ ਗੱਡੀ 'ਚ ਔਰ ਅਸੀਂ ਵੀ ਬਹੁਤ ਉਹ ਕਰਿਆ।
ਹੂੰ
ਉਦੋਂ ਇਹਨਾਂ ਦੇ ਬੱਚਾ ਹੋਣ ਵਾਲਾ ਸੀ।
ਅੱਛਾ।
ਉਹ ਬੱਚਾ ਹੋਣ ਕਰਕੇ ਚਲੋ ਤਰਸ ਦੇ ਆਧਾਰ ਤੇ ਲਾ ਲਓ ਤਾਂ ਅਸੀਂ ਕਾਰਵਾਈ ਨਹੀਂ ਕਰਵਾ ਸਕੇ ਉਦੋਂ।
ਅੱਛਾ
ਇਸੇ ਕਰਕੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਵੀ ਨਹੀਂ ਲਾਗੂ ਕਰ ਸਕੇ। ਜੋ ਸਹੂਲਤ ਸਾਨੂੰ ਸਰਕਾਰ ਤੋਂ ਮਿਲਦੀ ਸੀ, ਉਹ ਤੋਂ ਵੀ ਅਸੀਂ ਵਾਂਝੇ ਰਹਿ ਗਏ।
ਅੱਛਾ।
ਔਰ ਰਹੀ ਗੱਲ ਇਹ ਜੋ ਕਹਿੰਦੇ ਨੇ ਵੀ ਬੱਚਾ ਵੇਚਿਆ, ਉਹ ਇਹ ਨਸ਼ਾ ਦੇਖੋ ਕਰਦੇ ਸੀ, ਤੁਹਾਨੂੰ ਦੱਸਿਆ ਵੀ ਉਹਦੇ ਕਰਕੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਈ।
ਹੂੰ
ਬੱਚਾ ਇਹਨਾਂ ਨੇ ਵੇਚਿਆ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ।
ਅੱਛਾ, ਜਿਹੜੀ ਹੁਣ ਕਾਰਵਾਈ ਹੋਈ ਹੈ ਉਹ ਸਹੀ ਹੈ ਫਿਰ?
ਕਾਰਵਾਈ ਤੋਂ ਅਸੀਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ।
ਵੀ ਹੁਣ ਇਹ ਇਹੋ ਜਿਹਾ ਕੁਝ ਜਿਹੜੇ ਕਰਨਗੇ ਜਾਂ ਬਾਬਿਆਂ ਦੇ ਮਗਰ ਲੱਗ ਕੇ ਇਦਾਂ ਦੀਆਂ ਕਰਤੂਤਾਂ ਕਰਨੀਆਂ ਤਾਂ ਲੋਕਾਂ ਨੂੰ ਅਕਲ ਨਹੀਂ ਆਊਗੀ ਹੁਣ?
ਬਾਬਿਆਂ ਮਗਰ ਦੇਖੋ ਜੀ, ਇਹ ਢੋਂਗੀਆਂ ਮਗਰ ਤਾਂ ਲੱਗਣ ਦਾ ਫਾਇਦਾ ਹੀ ਨਹੀਂ।
ਹੂੰ
ਪਰ ਅਸੀਂ ਪੁਲਿਸ ਤੋਂ ਐਂ ਖੁਸ਼ ਹਾਂ ਜੀ, ਇਹਨਾਂ ਨੇ ਜੋ ਇਹਨਾਂ ਤੇ ਕਾਰਵਾਈ ਉਹਨਾਂ ਤੇ ਵੀ ਕਰੀ ਆ ਔਰ ਲੈਣ ਵਾਲਿਆਂ ਤੇ ਵੀ, ਦੇਣ ਵਾਲਿਆਂ ਵੀ।
ਹੂੰ ਹੂੰ
ਅੱਗੇ ਤੋਂ ਇਹ ਕੋਈ ਗਲਤ ਕਦਮ ਨਹੀਂ ਚੱਕੂਗਾ ਕੋਈ ਵੀ ਯਾਰ, ਆਹ ਆਪਣਾ ਇਨਸਾਨ ਸੋਚ ਕੇ ਕਦਮ ਚੱਕੂਗਾ।
ਅੱਛਾ, ਅ, ਉਹਨਾਂ ਨੂੰ ਮਹਿਸੂਸ ਹੈਗਾ ਵੀ ਅ, ਮਤਲਬ ਅਹਿਸਾਸ ਹੋਇਆ ਇਸ ਗੱਲ ਦਾ ਵੀ ਅਸੀਂ ਬੱਚਾ ਵੇਚ ਕੇ ਬਹੁਤ ਵੱਡੀ ਗਲਤੀ ਕੀਤੀ?
ਹਾਂਜੀ, ਹੁਣ ਮਤਲਬ ਕਿ ਜਿਸ ਟਾਈਮ ਉਹਨਾਂ ਨੂੰ ਅਸੀਂ ਪੁੱਛਿਆ, ਬੋਲਿਆ, ਕਾਫੀ ਉਹਨਾਂ 'ਤੇ ਪ੍ਰੈਸ਼ਰ ਪਾਇਆ, ਉਸ ਟਾਈਮ ਉਹਨਾਂ ਨੇ ਮਹਿਸੂਸ ਕੀਤਾ ਵੀ ਸਾਨੂੰ ਨਹੀਂ ਪਤਾ ਲੱਗਿਆ ਹੈਗਾ।
ਹੂੰ
ਸਾਨੂੰ ਪਹਿਲਾਂ ਉਹਨਾਂ ਨੇ ਮਤਲਬ ਕਿ ਨਸ਼ਾ ਦਿੱਤਾ, ਅਸੀਂ ਨਸ਼ੇ ਦੇ ਵਿੱਚ ਟੁੰਨ ਸੀਗੇ, ਕਦੋਂ ਉਹਨਾਂ ਨੇ ਸਾਤੋਂ ਕਾਗਜ਼ਾਂ 'ਤੇ ਸਾਈਨ ਕਰਵਾਏ ਨੇ, ਸਾਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ।
ਅੱਛਾ, ਤੁਸੀਂ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਸਮਝਦੇ ਹੋ, ਨਸ਼ਾ ਜਾਂ ਉਹ ਪਖੰਡੀ ਬਾਬੇ?
ਸਰ, ਮੈਨੂੰ ਤਾਂ ਮਤਲਬ ਇੱਕ ਤਾਂ ਇਹਨਾਂ ਨੂੰ ਨ ਅਗਰ ਨਸ਼ੇ ਦੇ ਤੌਰ 'ਤੇ ਵੇਖਿਆ ਜਾਵੇ ਤਾਂ ਨਸ਼ਾ ਤਾਂ ਇਹਨਾਂ ਨੂੰ ਵੈਸੇ ਵੀ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਕਰ ਸਕਦੇ ਸੀਗੇ, ਅਤੇ ਅਗਰ ਪਖੰਡੀ ਬਾਬੇ ਦੀ ਗੱਲ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਉਹ ਵੀ ਮੇਨ ਰੱਖਦੀ ਆ ਵੀ ਹਾਂਜੀ ਇਹਨਾਂ ਨੇ ਕਿਸੇ ਬਾਬੇ ਪਿੱਛੇ ਲੱਗ ਕੇ ਇੱਦਾਂ ਦਾ ਕੁਛ ਕਦਮ ਚੁੱਕਿਆ ਵਾ।
ਹੂੰ
ਅਸੀਂ ਮਤਲਬ ਦੋਨੋਂ ਗੱਲਾਂ ਮੋਟਿਵ ਰੱਖਦੀਆਂ ਨੇ ਵੀ ਇੱਕ ਨਸ਼ਾ ਪਿੱਛੇ ਵੀ ਉਹਨਾਂ ਨੇ ਇਹਨਾਂ ਨੂੰ ਮਤਲਬ ਜਿਨ੍ਹਾਂ ਨੇ ਬੱਚਾ ਖਰੀਦਿਆ ਉਹਨਾਂ ਨੇ ਕਿਹਾ ਵੀ ਤੁਹਾਨੂੰ ਨਸ਼ੇ ਦੀ ਜ਼ਰੂਰਤ ਆ, ਤੁਸੀਂ ਬੱਚਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਪੈਸੇ ਦੇ ਦੇਵਾਂਗੇ।
ਹੂੰ ਅੱਛਾ।
ਇਹਨਾਂ ਨੇ ਉਸ ਕਾਰਨ ਬੱਚਾ ਵੇਚਤਾ। ਦੂਸਰਾ ਲੈਵਲ ਇਹਨਾਂ ਦਾ ਇਹ ਸੀਗਾ ਕਿ ਇਹ ਸਮਝ ਚੁੱਕੇ ਸੀ ਕਿ ਬੱਚਾ ਸਾਡੇ ਕੋਲ ਸਿਰਫ ਦੋ ਦਿਨ ਦੀ ਖਾਤਰ ਹੈ, ਬੱਚਾ ਬਚ ਜਾਊਗਾ।
ਬਸ ਇਹੀ ਗੱਲ ਦਾ ਵੀ ਮਤਲਬ ਇਹਨਾਂ ਨੇ।
ਅੱਛਾ, ਕਹਿੰਦੇ ਇਹ ਗੱਲ ਵੀ ਬੱਚਾ ਬਚਾਉਣ ਵਾਸਤੇ ਅਸੀਂ ਦਿੱਤਾ ਹੈ ਖਾਤਾ।
ਹਾਂਜੀ ਹਾਂਜੀ, ਉਹ ਕਹਿੰਦੇ, ਖੁਦ ਕੁੜੀ ਦੱਸ ਰਹੀ ਆ ਆਪਣੀ ਜ਼ੁਬਾਨੀ ਵੀ ਮਤਲਬ ਕਿ ਮੈਨੂੰ ਪੰਡਿਤ ਜੀ ਨੇ ਇਹ ਗੱਲ ਕਹੀ ਆ ਉੱਥੇ ਦੇ ਨੇ ਵੀ ਤੇਰੇ ਕੋਲ ਬੱਚਾ ਸਿਰਫ ਦੋ ਦਿਨ ਦੀ ਖਾਤਰ ਹੈ, ਤੂੰ ਬੱਚਾ ਕਿਸੇ ਦੇ ਝੋਲੀ ਪਾ ਦੇਂਗੀ ਨਾ ਤੇ ਤੇਰਾ ਬੱਚਾ ਬਚ ਜਾਊਗਾ।
ਹੂੰ।
ਅਤੇ ਇਹ ਵੀ ਗੱਲ ਕਹੀ ਹੈ ਕਿ ਪੰਡਿਤ ਖੁਦ ਕਹਿ ਰਿਹਾ ਵਾ ਵੀ ਮੈਂ ਅੱਗੇ ਹੋ ਕੇ ਤੁਹਾਡਾ ਬੱਚਾ ਕਿਸੇ ਨੂੰ ਦਵਾ ਦਿੰਦਾ ਆ।
ਅੱਛਾ, ਤੁਸੀਂ ਫਿਰ ਇਹ ਮੰਗ ਨਹੀਂ ਕੀਤੀ ਵੀ ਉਹ ਪੰਡਤ ਨੂੰ ਵੀ ਵਿੱਚ ਲਿਆਓ ਤੇ ਉਹ ਤੋਂ ਵੀ ਪੁੱਛਗਿੱਛ ਕੀਤੀ ਜਾਵੇ, ਕਿਉਂ ਇਹਨਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੇ ਲੋਕਾਂ ਨੂੰ?
ਕਿਹਾ ਸੀ, ਹਾਂਜੀ, ਬੁਲਾਇਆ ਸੀ ਸਰ ਉਹਨਾਂ ਨੂੰ ਵੀ, ਪੰਡਿਤ ਨੂੰ ਵੀ ਉੱਥੇ, ਤੇ ਫਿਲਹਾਲ ਲਈ ਉਹਨਾਂ ਨੂੰ ਕਿਸੇ ਨੇ ਸੱਦਿਆ ਹੀ ਨਹੀਂ ਹੈਗਾ।
ਹੂੰ।
ਤੇ ਜਦੋਂ ਪਹਿਲੀ ਵਾਰੀ ਆਏ ਸੀ ਉਦੋਂ ਤਾਂ ਉੱਦਾਂ ਹੀ ਚਲੇ ਗਏ ਸੀ ਪੰਡਿਤ, ਦੂਸਰੀ ਵਾਰੀ ਬੁਲਾਇਆ ਸੀ ਤੇ ਉਹ ਪੰਡਿਤ ਪਹੁੰਚੇ ਹੀ ਨਹੀਂ ਹੈਗੇ ਗੇ ਉੱਥੇ।
ਹੂੰ। ਅੱਛਾ।
ਤੇ ਹੁਣ ਅਸੀਂ ਵੀ ਇਹ ਕਹਿੰਦੇ ਹਾਂ ਵੀ ਜਾਣੀ ਇਹੋ ਜਿਹੇ ਢੋਂਗੀ ਬਾਬਿਆਂ ਨੂੰ ਜਿੰਨਾ ਹੋ ਸਕਦਾ ਮਤਲਬ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਵਧੀਆ ਰਹੂਗਾ, ਤਾਂ ਕਿ ਗਾਹਾਂ ਨੂੰ ਕੋਈ ਹੋਰ ਇੱਦਾਂ ਦੀ ਫੈਮਿਲੀ ਇਹਨਾਂ ਪਿੱਛੇ ਲੱਗ ਕੇ ਆਪਣੇ ਬੱਚੇ ਨੂੰ ਇੱਦਾਂ ਵੇਚਣ ਦੀ ਕੋਸ਼ਿਸ਼ ਨਾ ਕਰ ਸਕੇ।
ਹੂੰ। ਤਾਂ ਤੁਸੀਂ ਵੀ ਸੁਣਿਆ, ਹਰ ਦਿਨ ਇੱਕ ਨਵਾਂ ਚੈਪਟਰ ਇਸ ਕੇਸ ਦੇ ਵਿੱਚ ਖੁੱਲ੍ਹ ਕੇ ਆ ਰਿਹਾ ਹੈ ਕਿ ਬਾਬਿਆਂ ਦੇ ਕਹਿਣ ਦੇ ਉੱਪਰ ਪਰਿਵਾਰ ਨੇ ਬੱਚਾ ਕਿਸੇ ਨੂੰ ਦੇ ਦਿੱਤਾ, ਪਰ ਦਿੱਤਾ ਨਹੀਂ, ਕਹਿੰਦੇ ਵੀ ਵੇਚਿਆ। ਪਿੰਡ ਦੇ ਜਿਹੜੇ ਸਰਪੰਚ ਪ੍ਰਤੀਨਿਧ ਨੇ, ਪਰਿਵਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਨਸ਼ੇ ਦੀ ਲਤ ਦੇ ਵਿੱਚ ਉਹ ਬੱਚਾ ਵੇਚ ਆਏ। ਅੱਜ ਜਿਹੜੀ ਕਾਰਵਾਈ ਪੁਲਿਸ ਨੇ ਕੀਤੀ ਹੈ ਉਸ ਤੋਂ ਪਰਿਵਾਰ ਵੀ ਸੰਤੁਸ਼ਟ ਹੈ ਤੇ ਪਿੰਡ ਵਾਲੇ ਵੀ ਸੰਤੁਸ਼ਟ ਨੇ ਕਿ ਦੋਨਾਂ ਪਰਿਵਾਰਾਂ ਨੂੰ ਅਕਲ ਆ ਜੂਗੀ ਤੇ ਜਿਹੜੇ ਬੱਚਿਆਂ ਨੂੰ ਵੇਚਦੇ ਨੇ, ਖਿਡੌਣਾ ਸਮਝਦੇ ਨੇ, ਉਹਨਾਂ ਨੂੰ ਵੀ ਅਕਲ ਆਊਗੀ ਤੇ ਜਿਹੜੇ ਬਿਨਾਂ ਕਿਸੇ ਡਾਕੂਮੈਂਟੇਸ਼ਨ ਦੇ ਬੱਚਿਆਂ ਨੂੰ ਖਰੀਦ ਲੈਂਦੇ ਨੇ ਜਾਂ ਗੋਦ ਲੈ ਲੈਂਦੇ ਨੇ ਦਿਖਾਵੇ ਦੇ ਲਈ, ਉਹਨਾਂ ਨੂੰ ਵੀ ਅਕਲ ਆਊਗੀ। ਤਾਂ ਹੁਣ ਦੇਖਣਾ ਹੈ ਵੀ ਹੋਰ ਕੀ ਕੁਛ ਇਸ ਕੇਸ ਦੇ ਵਿੱਚ ਨਵਾਂ ਆਉਂਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana Spokesman, Mansa.